ਪਤਾ ਨਹੀਂ ਬਾਈ ਜੀ ਆਪਾਂ ਨੂੰ ਕਿਆ ਉੱਥੇ ਸੀਗੇ, ਪਤਾ ਨਹੀਂ ਫਾਟਕ ਤੇ ਕਹਿੰਦਾ ਐਂ ਕਰਕੇ ਐਕਸੀਡੈਂਟ ਹੋ ਗਿਆ, ਆਪਾਂ ਨੂੰ ਪਤਾ ਨਹੀਂ ਸੀ ਇਸ ਗੱਲ ਦਾ। ਆਪਾਂ ਦੁਕਾਨ ਛੱਡ ਕੇ ਗਏ।
ਟ੍ਰੇਨ ਦੀ ਫੈਟ ਵੱਜੀ ਹੈ ਜੀ। ਉੱਥੇ ਤਿੰਨ ਜਣੇ ਬੈਠੇ ਸੀਗੇ, ਇੱਕ ਇੱਕ ਜੀ ਭੱਜ ਗਿਆ ਜੀ, ਸਾਈਡ ਤੇ ਹੋ ਗਿਆ ਜੀ ਆ।
ਕੋਈ ਮੂਵੀ ਨਹੀਂ ਯਾਰ,
ਹੂੰ
ਤੇ ਦੋਵਾਂ ਦੇ ਜੀ ਫੈਟ ਵੱਜੀ, ਇਹਦੇ ਜ਼ਿਆਦਾ ਵੱਜੀ ਆ, ਉਹਦੇ ਥੋੜੀ ਵੱਜੀ।
ਬਾਅਦ ਕਿਵੇਂ ਸੁਣੂਗਾ, ਫੋਨ ਆ ਜਾਂਦਾ।
ਜਿਸ ਵਿੱਚ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਪੰਜ ਵਜੇ ਗੱਡੀ ਜਿਹੜੀ ਆਉਂਦੀ ਹੈ, ਉਹਦੀ ਫੇਟ 'ਚ ਕੋਈ ਆਦਮੀ ਵੱਜ ਕੇ ਜ਼ਖਮੀ ਹੋਇਆ।
ਇੰਨਾ ਮੈਨੂੰ ਪਤਾ ਹੀ ਨਹੀਂ, ਮੈਂ ਦੁਕਾਨ ਤੋਂ ਭੱਜਾ ਭੱਜਾ ਗਿਆ ਉੱਥੋਂ, ਕਹਿੰਦੇ ਐਕਸੀਡੈਂਟ ਹੋਇਆ, ਕਹਿੰਦਾ ਨਾ ਤੇਰੇ ਭਰਾ ਦਾ ਹੀ, ਤੇਰੇ ਭਰਾ ਦਾ, ਮੈਂ ਤਾਂ ਭੱਜਾ ਗਿਆ ਉੱਥੋਂ ਤਾਂ।
ਹੂੰ ਤੇਰਾ ਕੀ ਲੱਗਦਾ ਇਹ?
ਅਫਜ਼ਾਲ।
ਨਹੀਂ, ਇਹਦਾ ਤੇਰਾ ਭਰਾ ਇਹ? ਕੀ ਗੱਲ ਬਣ ਗਈ, ਪਤਾ ਲੱਗਿਆ ਕੋਈ?
ਹਾਂ, ਮੇਰਾ ਭਰਾ। ਕੋਈ ਪਤਾ ਨਹੀਂ ਬਾਈ ਜੀ ਆਪਾਂ ਨੂੰ ਕਿਆ ਉੱਥੇ ਸੀਗੇ, ਪਤਾ ਨਹੀਂ ਫਾਟਕ ਤੇ ਕਹਿੰਦਾ ਐਂ ਕਰਕੇ ਐਕਸੀਡੈਂਟ ਹੋ ਗਿਆ, ਆਪਾਂ ਨੂੰ ਪਤਾ ਨਹੀਂ ਸੀ ਇਸ ਗੱਲ ਦਾ। ਆਪਾਂ ਦੁਕਾਨ ਛੱਡ ਕੇ ਗਏ,
ਟ੍ਰੇਨ ਦੀ ਫੈਟ ਵੱਜੀ ਹੈ ਜੀ।
ਟ੍ਰੇਨ ਦੀ।
ਕੋਈ ਦੁਕਾਨ ਤੇ ਹੈ ਨਹੀਂ ਕੋਈ ਵੀ ਹਾਲੇ, ਦੁਕਾਨ ਉਹ ਵੀ ਛੱਡ ਕੇ ਆਇਆ ਖੁੱਲੀ ਦੀ ਦੁਕਾਨ ਤੇ, ਪਤਾ ਨਹੀਂ ਕੌਣ ਕੋਈ ਚੱਕੀ ਜਾਵੇ, ਪਤਾ ਨਹੀਂ।
ਇਹ ਕਿੱਥੇ ਰਹਿੰਦੇ ਜੀ ਇਹ?
ਅਸੀਂ ਤਾਂ ਦਾਣਾ ਮੰਡੀ ਗਊਸ਼ਾਲਾ ਵਿੱਚ ਰਹਿੰਦੇ ਜੀ।
ਅੱਛਾ।
ਹਾਂਜੀ।
ਕੀ ਨਾਂ ਤੇ ਕੀ ਹਾਦਸਾ ਹੋਇਆ?
ਵੀਰੇ, ਮੇਰਾ ਨਾਮ ਗੌਰਵ ਹੈ। ਉੱਥੇ ਤਿੰਨ ਜਣੇ ਬੈਠੇ ਸੀਗੇ।
ਕਿਹੜੇ ਕਿਹੜੇ ਜੀ?
ਇਹ ਅਫਜ਼ਾਲ ਇੱਕ ਲੱਭਾ, ਇੱਕ ਦਾ ਨਾਮ ਨਹੀਂ ਪਤਾ ਜੀ।
ਹਾਂ,
ਅੱਛਾ ਜੀ।
ਉਹ ਠੀਕ, ਕੋਈ ਮੂਵੀ ਨਹੀਂ ਯਾਰ,
ਇਹਦੇ ਵਿੱਚੋਂ ਇੱਕ ਇੱਕ ਜੀ ਭੱਜ ਗਿਆ ਜੀ, ਸਾਈਡ ਤੇ ਹੋ ਗਿਆ ਜੀ ਆ।
ਹੂੰ
ਤੇ ਦੋਵਾਂ ਦੇ ਜੀ ਫੈਟ ਵੱਜੀ, ਇਹਦੇ ਜ਼ਿਆਦਾ ਵੱਜੀ ਆ, ਉਹਦੇ ਥੋੜੀ
ਬਾਅਦ ਕਿਵੇਂ ਸੁਣੂਗਾ, ਫੋਨ ਆ ਜਾਂਦਾ।
ਜਿਹਦੇ ਥੋੜੀ ਵੱਜੀ ਉਹਦਾ ਕੀ ਨਾਂ ਸੀ?
ਵੱਜੀ ਸੀ। ਉਹਦਾ ਜੀ ਲਵਪ੍ਰੀਤ।
ਔਰ ਜਿਹਦੇ ਜਿਹੜਾ ਡੈਥ ਹੋ ਗਈ ਇਹਨਾਂ ਦੇ ਨਾਮ?
ਹੈਲੋ,
ਇਹਦਾ ਨਾਮ ਜੀ ਅਫਜ਼ਾਲ।
ਅਫਜ਼ਾਲ।
ਹਾਂਜੀ।
ਕੁਛ ਨਹੀਂ ਵਾ, ਕੁਛ ਨਹੀਂ ਵਾ, ਤੁਮ ਸ਼ਾਂਤ ਰਹੋ।
ਤੇ ਕੀ ਉੱਥੇ ਕੀ ਕਰ ਰਹੇ ਸੀ ਉਹ?
ਉੱਥੇ ਜੀ ਵੈਸੇ ਹੀ ਬੈਠੇ ਹੋਏ ਸੀ ਜੀ ਇਹ।
ਅੱਛਾ, ਠੀਕ ਆ।
ਠੀਕ ਹੈ, ਠੀਕ ਹੈ, ਕੁਛ ਨਾ ਕੁਛ ਨਾ।
ਕਿਹੜੀ ਟ੍ਰੇਨ 'ਚ ਆਏ ਇਹ?
ਇਹ ਜੀ ਟ੍ਰੇਨ ਤੇ ਆਏ ਪੰਜ ਵਾਲੀ ਤੇ ਜੀ।
ਠੀਕ ਆ,
ਉਹ ਨਹੀਂ ਨਹੀਂ, ਠੀਕ ਹੈ, ਸਭ ਕੁਛ ਠੀਕ ਹੈ।
ਠੀਕ ਆ।
ਅੱਜ ਇੱਕ ਟ੍ਰੇਨ ਵਿੱਚ ਬੰਦੇ ਆਏ ਆ, ਕਿੰਨੇ ਬੰਦੇ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤਕਰੀਬਨ ਸ਼ਾਮ ਨੂੰ ਸਾਢੇ ਛੇ ਵਜੇ S S S Muktsar Sahib railway station ਵੱਲੋਂ ਸਾਨੂੰ ਇੱਕ ਮੀਮੋ ਜਾਰੀ ਹੋਈ ਹੈ, ਜਿਸ ਵਿੱਚ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਪੰਜ ਵਜੇ ਗੱਡੀ ਜਿਹੜੀ ਆਉਂਦੀ ਹੈ, ਉਹਦੀ ਫੇਟ 'ਚ ਕੋਈ ਆਦਮੀ ਵੱਜ ਕੇ ਜ਼ਖਮੀ ਹੋਇਆ। ਮੌਕਾ 'ਤੇ ਅਸੀਂ ਪੁੱਜੇ ਹਾਂ ਉੱਥੇ। ਮੌਕਾ 'ਤੇ ਵੇਖਿਆ ਵੀ ਟ੍ਰੇਨ ਚੱਲ ਪਈ ਸੀ ਅਤੇ ਪਬਲਿਕ ਦੇ ਦੱਸਣ ਮੁਤਾਬਕ ਵੀ ਜਿਹੜਾ ਕੋਈ ਜ਼ਖਮੀ ਹੋਇਆ ਕੋਈ ਬੰਦਾ, ਕੋਈ ਉਹਦੇ ਵਾਰਸ ਮੌਕੇ 'ਤੇ ਆ ਗਏ ਸੀ, ਉਹਨੂੰ ਚੱਕ ਕੇ ਵੀ ਹਸਪਤਾਲ ਲੈ ਗਏ ਆ। ਅਤੇ ਮੌਕੇ ਲੈਣਾ 'ਤੇ ਖੂਨ ਡੁੱਲਿਆ ਸੀ, ਸਾਨੂੰ ਵੀ ਸ਼ੱਕ ਪਿਆ ਕੋਈ ਬੰਦਾ ਫੇਟ 'ਚ ਆਇਆ, ਪਰੰਤੂ ਹਜੇ ਤੱਕ ਸਾਨੂੰ ਕੋਈ ਸੂਚਨਾ ਹਸਪਤਾਲ ਵੱਲੋਂ ਕੋਈ ਨਹੀਂ ਆਈ। ਜਦੋਂ ਵੀ ਕੋਈ ਇਹੋ ਜਿਹੀ ਸੂਚਨਾ ਆਊਗੀ, ਉਹਦੇ ਮੁਤਾਬਕ ਜੋ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਕਿੰਨੇ ਆਦਮੀ ਦੱਸੇ ਜਾ ਰਹੇ?
ਹਾਲਤ ਸਾਨੂੰ ਤਾਂ ਗਾਰਡ ਡਰਾਈਵਰ ਦੀ ਮੀਮੋ ਮੁਤਾਬਕ ਉਹਨਾਂ ਨੇ ਇੱਕ ਆਦਮੀ ਬਾਰੇ ਦੱਸਿਆ,
ਪਤਾ ਨਹੀਂ ਬਾਈ ਜੀ ਆਪਾਂ ਨੂੰ ਕਿਆ ਉੱਥੇ ਸੀਗੇ, ਪਤਾ ਨਹੀਂ ਫਾਟਕ ਤੇ ਕਹਿੰਦਾ ਐਂ ਕਰਕੇ ਐਕਸੀਡੈਂਟ ਹੋ ਗਿਆ, ਆਪਾਂ ਨੂੰ ਪਤਾ ਨਹੀਂ ਸੀ ਇਸ ਗੱਲ ਦਾ। ਆਪਾਂ ਦੁਕਾਨ ਛੱਡ ਕੇ ਗਏ।
ਟ੍ਰੇਨ ਦੀ ਫੈਟ ਵੱਜੀ ਹੈ ਜੀ। ਉੱਥੇ ਤਿੰਨ ਜਣੇ ਬੈਠੇ ਸੀਗੇ, ਇੱਕ ਇੱਕ ਜੀ ਭੱਜ ਗਿਆ ਜੀ, ਸਾਈਡ ਤੇ ਹੋ ਗਿਆ ਜੀ ਆ।
ਕੋਈ ਮੂਵੀ ਨਹੀਂ ਯਾਰ,
ਹੂੰ
ਤੇ ਦੋਵਾਂ ਦੇ ਜੀ ਫੈਟ ਵੱਜੀ, ਇਹਦੇ ਜ਼ਿਆਦਾ ਵੱਜੀ ਆ, ਉਹਦੇ ਥੋੜੀ ਵੱਜੀ।
ਬਾਅਦ ਕਿਵੇਂ ਸੁਣੂਗਾ, ਫੋਨ ਆ ਜਾਂਦਾ।
ਜਿਸ ਵਿੱਚ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਪੰਜ ਵਜੇ ਗੱਡੀ ਜਿਹੜੀ ਆਉਂਦੀ ਹੈ, ਉਹਦੀ ਫੇਟ 'ਚ ਕੋਈ ਆਦਮੀ ਵੱਜ ਕੇ ਜ਼ਖਮੀ ਹੋਇਆ।
ਇੰਨਾ ਮੈਨੂੰ ਪਤਾ ਹੀ ਨਹੀਂ, ਮੈਂ ਦੁਕਾਨ ਤੋਂ ਭੱਜਾ ਭੱਜਾ ਗਿਆ ਉੱਥੋਂ, ਕਹਿੰਦੇ ਐਕਸੀਡੈਂਟ ਹੋਇਆ, ਕਹਿੰਦਾ ਨਾ ਤੇਰੇ ਭਰਾ ਦਾ ਹੀ, ਤੇਰੇ ਭਰਾ ਦਾ, ਮੈਂ ਤਾਂ ਭੱਜਾ ਗਿਆ ਉੱਥੋਂ ਤਾਂ।
ਹੂੰ ਤੇਰਾ ਕੀ ਲੱਗਦਾ ਇਹ?
ਅਫਜ਼ਾਲ।
ਨਹੀਂ, ਇਹਦਾ ਤੇਰਾ ਭਰਾ ਇਹ? ਕੀ ਗੱਲ ਬਣ ਗਈ, ਪਤਾ ਲੱਗਿਆ ਕੋਈ?
ਹਾਂ, ਮੇਰਾ ਭਰਾ। ਕੋਈ ਪਤਾ ਨਹੀਂ ਬਾਈ ਜੀ ਆਪਾਂ ਨੂੰ ਕਿਆ ਉੱਥੇ ਸੀਗੇ, ਪਤਾ ਨਹੀਂ ਫਾਟਕ ਤੇ ਕਹਿੰਦਾ ਐਂ ਕਰਕੇ ਐਕਸੀਡੈਂਟ ਹੋ ਗਿਆ, ਆਪਾਂ ਨੂੰ ਪਤਾ ਨਹੀਂ ਸੀ ਇਸ ਗੱਲ ਦਾ। ਆਪਾਂ ਦੁਕਾਨ ਛੱਡ ਕੇ ਗਏ,
ਟ੍ਰੇਨ ਦੀ ਫੈਟ ਵੱਜੀ ਹੈ ਜੀ।
ਟ੍ਰੇਨ ਦੀ।
ਕੋਈ ਦੁਕਾਨ ਤੇ ਹੈ ਨਹੀਂ ਕੋਈ ਵੀ ਹਾਲੇ, ਦੁਕਾਨ ਉਹ ਵੀ ਛੱਡ ਕੇ ਆਇਆ ਖੁੱਲੀ ਦੀ ਦੁਕਾਨ ਤੇ, ਪਤਾ ਨਹੀਂ ਕੌਣ ਕੋਈ ਚੱਕੀ ਜਾਵੇ, ਪਤਾ ਨਹੀਂ।
ਇਹ ਕਿੱਥੇ ਰਹਿੰਦੇ ਜੀ ਇਹ?
ਅਸੀਂ ਤਾਂ ਦਾਣਾ ਮੰਡੀ ਗਊਸ਼ਾਲਾ ਵਿੱਚ ਰਹਿੰਦੇ ਜੀ।
ਅੱਛਾ।
ਹਾਂਜੀ।
ਕੀ ਨਾਂ ਤੇ ਕੀ ਹਾਦਸਾ ਹੋਇਆ?
ਵੀਰੇ, ਮੇਰਾ ਨਾਮ ਗੌਰਵ ਹੈ। ਉੱਥੇ ਤਿੰਨ ਜਣੇ ਬੈਠੇ ਸੀਗੇ।
ਕਿਹੜੇ ਕਿਹੜੇ ਜੀ?
ਇਹ ਅਫਜ਼ਾਲ, ਇੱਕ ਲੱਭਾ, ਇੱਕ ਦਾ ਨਾਮ ਨਹੀਂ ਪਤਾ ਜੀ।
ਹਾਂ,
ਅੱਛਾ ਜੀ।
ਉਹ ਠੀਕ, ਕੋਈ ਨਹੀਂ ਨਹੀਂ ਯਾਰ,
ਇਹਦੇ ਵਿੱਚੋਂ ਇੱਕ ਇੱਕ ਜੀ ਭੱਜ ਗਿਆ ਜੀ, ਸਾਈਡ 'ਤੇ ਹੋ ਗਿਆ ਜੀ ਅਤੇ
ਹੂੰ।
ਬਾਅਦ ਕਿਵੇਂ ਸੁਣੂਗਾ, ਫੋਨ ਆ ਜਾਂਦਾ।
ਦੋਵਾਂ ਦੇ ਜੀ ਫੈਂਟ ਵੱਜੀ, ਇਹਦੇ ਜ਼ਿਆਦਾ ਵੱਜੀ ਆ, ਉਹਦੇ ਥੋੜ੍ਹੀ ਵੱਜੀ ਸੀਗੀ।
ਜਿਹਦੇ ਥੋੜ੍ਹੀ ਵੱਜੀ ਉਹਦਾ ਕੀ ਨਾਂ ਸੀ?
ਉਹਦਾ ਜੀ ਲਵਪ੍ਰੀਤ।
ਔਰ ਜਿਹਦੇ ਜਿਹੜਾ ਡੈਥ ਹੋ ਗਈ ਉਹਨਾਂ ਦੇ ਨਾਮ?
ਹੈਲੋ,
ਇਹਦਾ ਨਾਮ ਜੀ ਅਫਜ਼ਾਲ।
ਅਫਜ਼ਾਲ।
ਹਾਂਜੀ।
ਕੁਛ ਨਹੀਂ ਵਾ, ਕੁਛ ਨਹੀਂ ਵਾ, ਤੁਮ ਸ਼ਾਂਤ ਰਹੋ।
ਤੇ ਕੀ ਉੱਥੇ ਕੀ ਕਰ ਰਹੇ ਸੀ ਉਹ?
ਉੱਥੇ ਜੀ ਵੈਸੇ ਹੀ ਬੈਠੇ ਹੋਏ ਸੀ ਜੀ ਇਹ।
ਅੱਛਾ, ਠੀਕ ਆ।
ਠੀਕ ਹੈ, ਠੀਕ ਹੈ, ਕੁਛ ਨਾ, ਕੁਛ ਨਾ ਹੋ।
ਕਿਹੜੀ ਟ੍ਰੇਨ 'ਚ ਆਏ ਇਹ?
ਇਹ ਜੀ ਟ੍ਰੇਨ 'ਤੇ ਆਏ ਪੰਜ ਵਾਲੀ 'ਤੇ ਜੀ।
ਠੀਕ ਆ।
ਉਹ ਨਹੀਂ ਨਹੀਂ, ਠੀਕ ਹੈ, ਸਭ ਕੁਛ ਠੀਕ ਹੈ।
ਠੀਕ ਆ।
ਅੱਜ ਇੱਕ ਟ੍ਰੇਨ ਵਿੱਚ ਬੰਦੇ ਆਏ ਆ, ਕਿੰਨੇ ਬੰਦੇ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤਕਰੀਬਨ ਸ਼ਾਮ ਨੂੰ ਸਾਢੇ ਛੇ ਵਜੇ S S S Muktsar Sahib railway station ਵੱਲੋਂ ਸਾਨੂੰ ਇੱਕ ਮੀਮੋ ਜਾਰੀ ਹੋਈ ਹੈ, ਜਿਸ ਵਿੱਚ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਪੰਜ ਵਜੇ ਗੱਡੀ ਜਿਹੜੀ ਆਉਂਦੀ ਹੈ, ਉਹਦੀ ਫੇਟ 'ਚ ਕੋਈ ਆਦਮੀ ਵੱਜ ਕੇ ਜ਼ਖਮੀ ਹੋਇਆ। ਮੌਕਾ 'ਤੇ ਅਸੀਂ ਪੁੱਜੇ ਹਾਂ ਉੱਥੇ। ਮੌਕਾ 'ਤੇ ਵੇਖਿਆ ਵੀ ਟ੍ਰੇਨ ਚੱਲ ਪਈ ਸੀ ਤੇ ਪਬਲਿਕ ਦੇ ਦੱਸਣ ਮੁਤਾਬਕ ਵੀ ਜਿਹੜਾ ਕੋਈ ਜ਼ਖਮੀ ਹੋਇਆ ਕੋਈ ਬੰਦਾ, ਕੋਈ ਉਹਦੇ ਵਾਰਸ ਮੌਕੇ 'ਤੇ ਆ ਗਏ ਸੀ, ਉਹਨੂੰ ਚੱਕ ਕੇ ਵੀ ਹਸਪਤਾਲ ਲੈ ਗਏ ਆ। ਤੇ ਮੌਕੇ ਲੈਣਾ ਤੇ ਖੂਨ ਡੁੱਲਿਆ ਸੀ, ਸਾਨੂੰ ਵੀ ਸ਼ੱਕ ਪਿਆ ਕੋਈ ਬੰਦਾ ਫੇਟ 'ਚ ਆਇਆ, ਪਰੰਤੂ ਹਜੇ ਤੱਕ ਸਾਨੂੰ ਕੋਈ ਸੂਚਨਾ ਹਸਪਤਾਲ ਵੱਲੋਂ ਕੋਈ ਨਹੀਂ ਆਈ। ਜਦੋਂ ਵੀ ਕੋਈ ਇਹੋ ਜਿਹੀ ਸੂਚਨਾ ਆਊਗੀ, ਉਹਦੇ ਮੁਤਾਬਕ ਜੋ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਕਿੰਨੇ ਆਦਮੀ ਦੱਸੇ ਜਾ ਰਹੇ?
ਹਾਲਤ ਸਾਨੂੰ ਤਾਂ ਗਾਰਡ ਡਰਾਈਵਰ ਦੀ ਮੀਮੋ ਮੁਤਾਬਕ ਉਹਨਾਂ ਨੇ ਇੱਕ ਆਦਮੀ ਬਾਰੇ ਦੱਸਿਆ।